ਨਾਬਾ ਜੇਲ੍ਹ ਤੋਂ ਰਿਹਾਅ ਹੋਏ ਬਿਕਰਮ ਸਿੰਘ ਮਜੀਠੀਆ ਨੇ ਦੁਖਨਵਾਰਨ ਸਾਹਿਬ ਦੇ ਵਿੱਚ ਟੇਕਿਆ ਮੱਥਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਅੱਜ ਮੈਂ ਅੱਜ ਨਹੀਂ ਕੀਤਾ, ਜਿੱਦਣ ਪਰਚਾ ਹੋਇਆ ਉਦਣ ਵੀ ਸ਼ੁਕਰਾਨੇ 'ਚ ਸੀ। ਰੋਜ਼ ਕਰੀਦਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਅਪਾਰ ਬਖਸ਼ਿਸ਼ ਗੁਰੂ ਸਾਹਿਬ ਦੀ ਆ। ਗੁਰੂ ਸਾਹਿਬ ਨੇ ਦਾਸ ਦੇ ਉੱਤੇ, ਇਸ ਨਿਮਾਣੇ ਨਾਚੀਜ਼ ਇਨਸਾਨ ਤੇ ਸਦਾ ਹੀ ਆਪ ਦਾ ਮਿਹਰ ਭਰਿਆ ਹੱਥ ਰੱਖਿਆ ਔਰ ਦਾਸ ਦੀ ਇਹ ਬੇਨਤੀ ਕਿ ਸਦਾ ਹੀ ਆਪ ਦਾ ਮਿਹਰ ਭਰਿਆ ਹੱਥ ਰੱਖਣ। ਅਸੀਂ ਬਹੁਤ ਵੱਡਾ ਭੁੱਲਣਹਾਰ ਹਾਂ ਔਰ ਗੁਰੂ ਸਾਹਿਬ ਬਖਸ਼ਣਹਾਰ ਨੇ। ਔਰ ਗੁਰੂ ਸਾਹਿਬ ਦੇ ਚਰਨ ਪਰਸ ਕੇ, ਗੁਰੂ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਨੇ ਮੈਨੂੰ ਇਹ ਬਲ ਬਖਸ਼ਿਆ। ਸਰਕਾਰਾਂ ਦੇ ਖਿਲਾਫ ਲੜਨਾ ਕਿਤੇ ਸੌਖਾ ਨਾ ਸਮਝ ਲਿਓ। ਵੱਡੇ ਵੱਡੇ ਭੱਜਦੇ ਵੇਖੇ ਆ ਮੈਂ।
ਔਰ ਮੈਨੂੰ ਇਸ ਗੱਲ ਦੀ ਬੜੀ ਤਸੱਲੀ ਹੈ ਕਿ ਬਾਬਾ ਜ਼ੋਰਾਵਰ ਸਿੰਘ ਜੀ ਨੇ, ਬਾਬਾ ਫਤਿਹ ਸਿੰਘ ਜੀ ਨੇ ਮੈਨੂੰ ਇਹ ਬਲ ਬਖਸ਼ਿਸ਼ ਕੀਤਾ ਕਿ ਜਿਵੇਂ ਉਹਨਾਂ ਨੇ ਮੁਗਲ ਸਰਕਾਰਾਂ ਦੀ, ਸੂਬਾ ਸਰਹੰਦ ਦੀ ਅੱਗੇ ਝੁਕੇ ਨਹੀਂ, ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਰੱਖਿਆ, ਖਾਲਸੇ ਦੀ ਆਵਾਜ਼ ਨੂੰ ਚੜ੍ਹਦੀ ਕਲਾ 'ਚ ਰੱਖਿਆ, ਉਹੀ ਗੁਰੂ ਸਾਹਿਬ ਦੀ ਬਖਸ਼ਿਸ਼, ਉੱਥੋਂ ਪ੍ਰੇਰਣਾ ਲੈ ਕੇ ਉਹਨਾਂ ਦੇ ਚਰਨਾਂ ਨੂੰ ਨਤਮਸਤਕ ਹੋ ਕੇ ਗੁਰੂ ਸਾਹਿਬ ਦਾਸ ਨੂੰ ਵੀ ਇਹ ਬਲ ਬਖਸ਼ਦੇ ਆ। ਦਾਸ ਇਸ ਗੱਲ ਦਾ ਸਦਾ ਗੁਰੂ ਦੀ ਸੰਗਤ ਦਾ, ਸੱਚੇ ਪਾਤਸ਼ਾਹ ਦਾ, ਆਪ ਜੀ ਸਭ ਦਾ।
ਦੇਖੋ, ਬਹੁਤ ਵੱਡੀ ਖੁਸ਼ੀ ਹੈ। ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ, ਜਿਹੜੀ ਦੇਸ਼ ਦੀ ਸਾਡੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ, ਉਹਦੇ ਜੱਜ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਹੜੇ ਝੂਠੇ ਕੇਸ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬਦਲਾਖੋਰੀ ਦੀ ਰਾਜਨੀਤੀ ਤਹਿਤ ਫਸਾਇਆ ਗਿਆ ਸੀ ਧੱਕੇ ਨਾਲ, ਅਦਾਲਤ ਨੇ ਬੜਾ ਵੱਡਾ ਫੈਸਲਾ ਕਰਕੇ ਤੇ ਉਹਨਾਂ ਨੂੰ ਵੱਡੀ ਰਾਹਤ ਦਿੱਤੀ। ਔਰ ਮੈਨੂੰ ਖੁਸ਼ੀ ਹੈ ਕਿ ਅੱਜ ਉਹ ਸੱਤ ਮਹੀਨੇ ਬਾਅਦ ਬੜੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹੋਏ ਜੇਲ੍ਹ ਤੋਂ ਬਾਹਰ ਆ ਰਹੇ ਆ ਔਰ ਆਸ ਹੈ ਕਿ ਤਗੜੇ ਹੋ ਕੇ ਡਟ ਕੇ ਫਿਰ ਸਰਕਾਰ ਦੇ ਖਿਲਾਫ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਡਟ ਕੇ ਜਿਹੜਾ ਜੂਝਣਗੇ।
ਚੀਮਾ ਸਾਹਿਬ, ਸਰਕਾਰ ਦੀ ਗੱਲ ਕੀਤੀ ਹੈ, ਅੱਜ ਸੀਐਮ ਭਗਵੰਤ ਮਾਨ ਜੀ ਵੱਲੋਂ ਇੱਕ ਤੰਜ ਕੱਸਿਆ ਗਿਆ, ਉਸ ਨੂੰ
ਦੇਖੋ, ਜਿਹੜਾ ਸੀਐਮ ਸਾਹਿਬ ਨੇ ਅਹ, ਜਿਹੜੇ ਰਾਧਾ ਸਵਾਮੀ ਵਾਲੇ ਬਾਬਾ ਜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਦੇ ਬਾਰੇ 'ਚ ਜਿਹੜਾ ਤੰਜ ਕੱਸਿਆ, ਉਹ ਬਹੁਤ ਮੰਦਭਾਗਾ। ਸਾਡੇ ਖਿਲਾਫ ਕੁਝ ਕਹਿ ਲੈਣ, ਕੋਈ ਫਰਕ ਨਹੀਂ ਪੈਂਦਾ। ਕਿਸੇ ਹੋਰ ਰਾਜਨੀਤਿਕ ਲੀਡਰ ਦੇ ਖਿਲਾਫ ਅਗਰ ਉਹ ਕੁਝ ਬੋਲਦੇ ਆ, ਕੋਈ ਫਰਕ ਨਹੀਂ, ਪਰ ਦੇਸ਼ ਦੀ ਇੱਕ ਵੱਡੀ ਧਾਰਮਿਕ ਸ਼ਖਸੀਅਤ ਜਿਹੜੀ ਹਮੇਸ਼ਾ ਨਿਰਵਿਵਾਦ ਰਹੀ ਹੈ, ਜਿਨ੍ਹਾਂ ਨੇ ਕਦੀ ਵੀ ਰਾਜਨੀਤੀ ਦੀ ਗੱਲ ਜਿਹੜੀ ਹੈ ਕਦੀ ਵੀ ਕਿਤੇ ਮੀਡੀਆ ਦੇ ਵਿੱਚ ਆ ਕੇ ਹੋਰ ਕਿਤੇ ਨਹੀਂ ਕੀਤੀ, ਅਗਰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਤੋਂ ਬਾਅਦ, ਸਾਰੇ ਹਾਲਾਤਾਂ ਨੂੰ ਦੇਖਣ ਤੋਂ ਬਾਅਦ ਉਹਨਾਂ ਨੇ ਸੱਚਾਈ ਦੇ ਦੋ ਲਫ਼ਜ਼ ਕਹੇ ਆ ਤੇ ਮੁੱਖ ਮੰਤਰੀ ਸਾਹਿਬ ਨੂੰ ਹਲੀਮੀ ਦੇ ਨਾਲ ਉਹ ਸਵੀਕਾਰ ਕਰਨੇ ਚਾਹੀਦੇ, ਉਹਦੇ ਤੋਂ ਕੁਝ ਨਾ ਕੁਝ ਸਿੱਖਣਾ ਚਾਹੀਦਾ ਸੀ। ਪਰ ਜਿਹੜੀ ਭਾਸ਼ਾ ਮੁੱਖ ਮੰਤਰੀ ਸਾਹਿਬ ਨੇ ਇੱਕ ਵੱਡੀ ਧਾਰਮਿਕ ਸ਼ਖਸੀਅਤ ਦੇ ਬਾਰੇ 'ਚ ਵਰਤੀ ਹੈ, ਉਹ ਬਹੁਤ ਮੰਦਭਾਗੀ ਹੈ। ਮੈਂ ਤਾਂ ਹੁਣ ਵੀ ਉਹਨਾਂ ਨੂੰ ਬੇਨਤੀ ਕਰਦਾ ਵੀ ਸਾਡੇ ਖਿਲਾਫ ਬੇਸ਼ੱਕ ਚਾਰ ਬਿਆਨ ਦੇ ਲਓ, ਹੋਰ ਮਜੀਠਾ ਸਾਹਿਬ ਦੇ ਖਿਲਾਫ ਦਸ ਦੇ ਲਓ, ਪਰ ਉਹ ਜਿਹੜੀ ਤੁਸੀਂ ਗਲਤੀ ਕੀਤੀ ਹੈ, ਤੁਹਾਨੂੰ ਆਪਣਾ ਟਵੀਟ ਵਾਪਸ ਲੈਣਾ ਚਾਹੀਦਾ। ਸਾਡਾ ਦੇਸ਼ ਜਿਹੜਾ, ਸਾਡੀ ਜਿਹੜੇ ਸੰਸਕਾਰ ਨੇ, ਜੋ ਸਾਡਾ ਇਤਿਹਾਸ ਹੈ, ਸਾਡੇ ਇਤਿਹਾਸ ਦੇ ਵਿੱਚ ਜਦੋਂ ਵੀ ਕਿਤੇ ਜ਼ਬਰ ਜ਼ੁਲਮ ਹੋਇਆ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਇੱਥੋਂ ਤੱਕ ਹੈ ਕਿ ਅੱਗੇ ਆ ਕੇ ਆਪ ਜ਼ੁਲਮ ਦਾ ਟਾਕਰਾ ਬੜੇ ਜਿਹੜੀ ਆ ਦਲੇਰੀ ਨਾਲ, ਬਹਾਦਰੀ ਨਾਲ ਔਰ ਬਹੁਤ ਕੁਝ ਕਹਿ ਕੇ ਸਖਤ ਲਫ਼ਜ਼ਾਂ ਦੇ ਵਿੱਚ ਆਪ ਕੀਤਾ। ਤੇ ਅਗਰ ਅੱਜ ਧਾਰਮਿਕ ਸ਼ਖਸੀਅਤਾਂ ਗੁਰੂ ਸਾਹਿਬਾਨ ਦੇ ਜੀਵਨ ਤੋਂ ਸੇਧ ਲੈ ਕੇ ਸੱਚ ਨਹੀਂ ਬੋਲਣਗੀਆਂ ਤੇ ਫਿਰ ਹੋਰ ਕ- ਕੌਣ ਸੱਚ ਬੋਲੂਗਾ? ਇਹ ਤਾਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਹੈ। ਪਰ ਇਹ ਪੰਚਾਇਤ ਦੇ ਵਿੱਚ ਬਜ਼ੁਰਗ ਜਿਹੜਾ ਕੋਈ ਬੈਠੇ ਆ, ਉਹ ਆਪਣੀ ਜ਼ਿੰਮੇਵਾਰੀ ਸਮਝਦੇ ਆ। ਜਦੋਂ ਸੱਚ ਬੋਲਦੇ ਆ ਤੇ ਕੀ ਤੁਸੀਂ ਉਹਨਾਂ ਤੇ ਦੋਸ਼ ਲਾਓਗੇ, ਉਹਨਾਂ ਤੇ ਤੰਜ ਕੱਸੋਗੇ? ਇਸ ਕਰਕੇ ਚਾਹੀਦਾ ਸੀ ਕਿ ਸਰਕਾਰ ਇੰਟਰੋਸਪੈਕਸ਼ਨ ਕਰਦੀ, ਆਪਣੇ ਅੰਦਰ ਝਾਤੀ ਮਾਰਦੀ। ਪਰ ਬਹੁਤ ਹੀ ਮੈਂ ਸਮਝਦਾ ਕਿ ਮਾੜਾ ਕੰਮ ਹੋਇਆ ਕਿ ਕੱਲ੍ਹ ਵਿੱਤ ਮੰਤਰੀ ਸਾਹਿਬ ਨੇ, ਪਰਸੋਂ ਉਹਨਾਂ ਦੇ ਜਿਹੜੇ ਮੀਡੀਆ ਐਡਵਾਈਜ਼ਰ ਸਾਹਿਬ ਨੇ ਪੰਨੂ ਸਾਹਿਬ, ਉਹਨਾਂ ਨੇ ਉਪਦੇਸ਼ ਦਿੱਤੇ, ਕੱਲ੍ਹ ਵਿੱਤ ਮੰਤਰੀ ਸਾਹਿਬ ਨੇ, ਅੱਜ ਮੁੱਖ ਮੰਤਰੀ ਸਾਹਿਬ ਨੇ। ਇਹ ਕੋਈ ਚੰਗੀਆਂ ਰਵਾਇਤਾਂ ਨਹੀਂ ਸਾਡੇ ਸੂਬੇ ਵਾਸਤੇ। ਇਹੋ ਜਿਹੇ ਉਨ ਕੰਮਾਂ ਤੋਂ ਉਹਨਾਂ ਨੂੰ ਗੁਰੇਜ਼ ਕਰਨਾ।
ਚੈਲੰਜ ਕਰਨ ਦੀ ਗੱਲ ਕਰ ਰਹੇ ਨੇ ਕਿ ਅਸੀਂ ਚੈਲੰਜ ਕਰਾਂਗੇ ਇਸ ਨੂੰ, ਜ਼ਮਾਨਤ ਨੂੰ।
ਨਹੀਂ, ਪਹਿਲਾਂ ਵੀ ਕਿੰਨੀ ਵਾਰੀ ਚੈਲੰਜ ਕੀਤੇ, ਹੁਣ ਵੀ ਕਰੋ। ਅਸੀਂ ਇਹਨਾਂ ਗੱਲਾਂ ਤੋਂ ਤਾਂ ਨਹੀਂ ਰੋਕਦੇ। ਸੁਪਰੀਮ ਕੋਰਟ ਤੋਂ ਉੱਤੇ ਕਿਹੜੀ ਅਦਾਲਤ ਹੈ? ਹੁਣ ਯੂਨਾਈਟਿਡ ਨੇਸ਼ਨ 'ਚ ਜਾਓਗੇ, ਉੱਥੇ ਜਾਓਗੇ, ਹੁਣ ਕਿੱਥੇ ਜਾਓਗੇ? ਜਾਓ, ਜੇ ਕੋਈ ਤੁਹਾਡੇ ਕੋਲ ਆਪਸ਼ਨ ਹੈਗੀ ਆ ਤੇ ਤੁਸੀਂ ਜਾਓ, ਸਾਨੂੰ ਉਹਦੇ 'ਚ ਕੀ ਫਰਕ ਪੈਂਦਾ?
ਮਜੀਠੀਆ ਸਾਹਿਬ ਦੇ ਬਾਹਰ ਆਉਣ ਨਾਲ ਹੁਣ ਅਕਾਲੀ ਦਲ ਨੂੰ ਹੋਰ ਮਜ਼ਬੂਤੀ ਮਿਲੂ?
ਬਹੁਤ ਵੱਡੀ ਮਜ਼ਬੂਤੀ ਹੈ, ਕਿਉਂਕਿ ਅਕਾਲੀ ਦਲ ਜਿਹੜਾ ਬੜੇ ਵੱਡੇ ਸੰਘਰਸ਼ ਦੇ ਵਿੱਚੋਂ ਤੇ ਬੜੀ ਵੱਡੀ ਵਿਚਾਰਧਾਰਾ ਵਾਲੀ ਪਾਰਟੀ ਹੈ। ਬੜੇ ਜ਼ਬਰ ਜ਼ੁਲਮ ਜਿਹੜੇ ਆ ਵੱਖ-ਵੱਖ ਲਹਿਰਾਂ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਸਹੇ ਆ। ਇਸ ਕਰਕੇ ਸਾਡਾ ਅੱਜ ਵੀ ਹਰ ਲੀਡਰ, ਹਰ ਵਰਕਰ ਆਪਣੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਤੇ ਨਾਜ਼ ਕਰਦਾ ਹੋਇਆ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਤਿਆਰ ਹੈ। ਔਰ ਮਜੀਠੀਆ ਸਾਹਿਬ ਦੇ ਵਿੱਚ ਵੀ ਉਹੀ ਖੂਨ ਹੈ। ਇਸ ਕਰਕੇ ਤਗੜੇ ਹੋ ਕੇ ਜਿਹੜਾ ਅੱਗੇ ਤੋਂ ਵੀ ਵੱਧ ਐਨਰਜੀ ਦੇ ਨਾਲ ਉਹ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ, ਉਹਦਾ ਵਿਰੋਧ ਕਰਨਗੇ। ਠੀਕ ਹੈ।